ਜੋ ਪ੍ਰਧਾਨ ਜੀ ਮੰਡਲ ਔਰ ਸਾਰੀਆਂ ਹੀ ਪਿਆਰੀਆਂ ਹਸਤੀਆਂ, ਕਲਮਦਾਨ ਜੀ ਨੂੰ ਤੇ ਪ੍ਰਿੰਸੀਪਲ ਸਾਹਿਬਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਬਸ ਮੈਂ ਦੋ ਹੀ ਸਤਰਾਂ ਬੋਲਣੀਆਂ। ਰਾਹਤ ਦੇਵੀਂ ਜ਼ਖਮਾਂ ਨੂੰ ਤੇ ਅੱਖਰਾਂ ਨੂੰ ਅਹਿਸਾਸ ਦੇਈਂ, ਜਿਉਣ ਵਾਸਤੇ ਹਰ ਬੰਦੇ ਨੂੰ ਭਲੇ ਦਿਨਾਂ ਦੀ ਆਸ ਦੇਈਂ। ਮੁੱਕ ਨਾ ਜਾਣ ਕਿਤੇ ਇਹ ਪੈਂਡੇ, ਸੁੱਕ ਨਾ ਜਾਣ ਕਿਤੇ ਇਹ ਨਦੀਆਂ, ਖੁਸ਼ਕ ਹੋ ਰਹੀ ਮਨ ਮਿੱਟੀ ਨੂੰ ਸੱਜਰੇ ਕੁਝ ਸਵਾਸ ਦੇਈਂ। ਲਿਪੀ ਅੱਖਰਾਂ, ਬੋਲਾਂ, ਰੰਗਾਂ, ਸਾਂਝਾਂ, ਸੁਰਾਂ ਤੇ ਕਲਮਾਂ ਨੂੰ, ਲਿਪੀ ਅੱਖਰਾਂ, ਬੋਲਾਂ, ਰੰਗਾਂ, ਸਾਂਝਾਂ, ਸੁਰਾਂ ਤੇ ਕਲਮਾਂ ਨੂੰ, ਉੱਗਣ ਦੇ ਲਈ ਧਰਤੀ ਬਖਸ਼ੀਂ, ਫੈਲਣ ਲਈ ਆਕਾਸ਼ ਦੇਈਂ। ਨਾ ਮੰਗਾਂ ਪੈਸਾ ਤੇ ਸ਼ੋਹਰਤ, ਨਾ ਲੋਚਾਂ ਕੋਈ ਤਾਕਤ ਮੈਂ, ਮੇਰੇ ਮਨ ਵਿੱਚ ਸਭਨਾਂ ਦੇ ਲਈ ਅਰਜ਼ ਅਤੇ ਅਰਦਾਸ ਦੇਈਂ, ਅਰਜ਼ ਅਤੇ ਅਰਦਾਸ ਦੇਈਂ। ਬਹੁਤ ਬਹੁਤ ਧੰਨਵਾਦ।